ਸਿਰ ਤੇ ਮੇਰੇ ਪਹਾੜ ਦੀ ਛੱਤ ਆ ਬਾਈ, ਥੱਲੇ ਮੋਟਰਸਾਈਕਲ, ਉੱਪਰ ਪਹਾੜ। ਦੇਖੋ, ਇੱਕ ਪੂਰਾ ਪਹਾੜ ਸੀ, ਵਿਚਾਲੋਂ ਪਾੜ ਲਿਆ, ਜਿਹੜਾ ਇੱਧਰਲਾ ਪਾਸਾ ਸੀ ਉਹ ਐਂ ਰਹਿਣ ਦਿੱਤਾ ਗਿਆ।
ਇਹਨਾਂ ਦਾ ਨਾਮ ਹੈਗਾ ਜੀ ਲਖਵੀਰ ਸਿੰਘ ਉਰਫ ਉਰਫ ਚੰਨੀ, ਤੇ ਬਾਈ ਹੋਰੇ ਹੈਗੇ ਨੇ ਰੋਪੜ ਤੋਂ।
ਚੰਨੀ ਚੰਨੀ
ਸਵੇਰ ਦਾ ਟਾਈਮ ਆ ਜੀ ਸਵਾ ਕੁ ਸੱਤ ਵਜੇ ਦਾ। ਰਾਤ ਇਸ ਥਾਂ ਦੇ ਉੱਤੇ ਆਪਾਂ ਟੈਂਟ ਲਾਇਆ ਸੀ। ਇੱਕ ਵਾਰੀ ਤੁਸੀਂ ਆਲੇ ਦੁਆਲੇ ਦਾ ਮਾਹੌਲ ਦੇਖ ਲਓ। ਆ ਉੱਚੇ ਉੱਚੇ ਦਰਖਤ ਲੱਗੇ ਹੋਏ ਨੇ ਤੇ ਧੁੱਪ ਪੂਰੀ ਤਿੱਖੀ ਨਿਕਲੀ ਹੋਈ ਆ, ਕਿਉਂਕਿ ਪਹਾੜ ਥੋੜ੍ਹਾ ਜਿਹਾ ਇਹ ਉੱਚਾ ਤੇ ਆਲੇ ਦੁਆਲੇ ਇਹਦੇ ਕਿਸੇ ਪਾਸੇ ਛਾਂ ਨਹੀਂ ਪੈ ਰਹੀ। ਉਹ ਪਿਛਲੇ ਪਾਸੇ ਸਾਹਮਣੇ ਕਿਸੇ ਦਾ ਘਰ ਜਿਹਾ ਬਣਿਆ ਹੋਇਆ, ਮੱਝਾਂ ਚਰਾਉਣ ਵਾਲੇ ਸੀ ਬੰਦੇ ਉਹ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਇੱਥੇ ਤੁਹਾਨੂੰ ਲੈਪੜ ਵੀ ਮਿਲ ਸਕਦਾ ਤੇ ਭਾਲੂ ਵੀ ਮਿਲ ਸਕਦਾ। ਕਹਿੰਦਾ ਪਰ ਉਹ ਥੱਲੇ ਜੰਗਲ ਆ ਯਾਰ, ਜੰਗਲ 'ਚ ਹੀ ਰਹਿੰਦੇ ਨੇ, ਉੱਪਰ ਕਦੇ ਕਬਾਰ ਹੀ ਆਉਂਦੇ ਨੇ। ਫਿਲਹਾਲ ਪਾਣੀ ਲੈ ਕੇ ਆਉਣੇ ਆ, ਉੱਧਰਲੇ ਪਾਸੇ ਝਰਨਾ, ਬਰੱਸ਼ ਕਰਦੇ ਆ, ਮੂੰਹ ਧੋਣੇ ਆ, ਤੇ ਫਿਰ ਰਾਤ ਮੈਂ ਉਹਨਾਂ ਕੋਲੋਂ ਦੁੱਧ ਫੜ ਕੇ ਲੈ ਕੇ ਆਇਆ ਸੀ, ਘਰ ਦਾ ਦੁੱਧ ਆ ਉਹਨਾਂ ਦਾ, ਤੇ ਉਹ ਦੁੱਧ ਪੀਂਦੇ ਆ। ਫਿਰ ਉਦੋਂ ਬਾਅਦ ਸਮਾਨ ਇਕੱਠਾ ਕਰਕੇ ਗਾਂਹ ਦੀ ਅਪਡੇਟ ਦਿੰਦੇ ਆ। ਐਲਟੀਟਿਊਡ ਇੱਥੋਂ ਦਾ ਹੈਗਾ ਜੀ ਗਿਆਰਾਂ ਹਜ਼ਾਰ ਫੁੱਟ ਦੇ ਨੇੜੇ ਤੇੜੇ। ਟੈਂਪਰੇਚਰ ਰਾਤ ਇੱਥੇ ਹੈਗਾ ਸੀ ਸੱਤ ਡਿਗਰੀ, ਅੱਠ ਡਿਗਰੀ, ਤੇ ਹੁਣ ਇੱਥੇ ਟੈਂਪਰੇਚਰ ਹੈਗਾ ਚੌਦਾਂ ਡਿਗਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ ਜੀ ਸਵਾ ਕੁ ਦਸ ਵਜੇ ਦਾ, ਤੇ ਸਵਾ ਸੱਤ ਆਪਾਂ ਉੱਠੇ ਸੀ। ਉਦੋਂ ਆਪਾਂ ਫਿਰ ਕੁਝ ਬਣਾ ਕੇ, ਆਪਣੇ ਕੋਲ ਦੁੱਧ ਪਿਆ ਸੀ ਰਾਤ, ਉਹਨਾਂ ਕੋਲੋਂ ਦੁੱਧ ਫੜਿਆ ਮੈਂ। ਸਾਹਮਣੇ ਉਹ ਪਿੱਛੇ ਨਾ ਇੱਕ ਢਾਬਾ, ਕੱਚਾ ਜਿਹਾ ਘਰ ਉਹਨਾਂ ਦਾ, ਮੱਝਾਂ ਮੁੱਝਾਂ ਚਾਰਨ ਵਾਲੇ ਲੋਕ ਨੇ। ਉਹਨਾਂ ਕੋਲੋਂ ਮੈਂ ਦੁੱਧ ਫੜਿਆ ਸੀ ਤੇ ਅੱਧਾ ਦੁੱਧ ਮੈਂ ਰਾਤ ਪੀ ਲਿਆ, ਅੱਧਾ ਸਵੇਰੇ ਪੀ ਲਿਆ, ਕਿਉਂਕਿ ਇੱਥੇ ਠੰਡ ਆ, ਇੱਥੇ ਕਿਹੜਾ ਦੁੱਧ ਖਰਾਬ ਹੁੰਦਾ, ਉਬਾਲ ਕੇ ਰੱਖ ਲਿਆ ਸੀ ਹਨਾ। ਉਸ ਤੋਂ ਬਾਅਦ ਇਹ ਥਾਂ ਦੇ ਉੱਤੇ ਜਦੋਂ ਵਧੀਆ ਮਾਹੌਲ ਸੀ ਵੈਸੇ ਤਾਂ, ਇੱਧਰਲੇ ਪਾਸੇ ਮੇਰੇ ਹਾਟੂ ਪੀਕ ਪੈਂਦੀ ਹੈ ਚਾਰ ਕੁ ਕਿਲੋਮੀਟਰ, ਤੇ ਸਾਰਾ ਡਿਸਟੈਂਸ ਹਾਟੂ ਪੀਕ ਦੀ ਟਰੈਕਿੰਗ ਇੱਕ ਤਰ੍ਹਾਂ ਦੀ ਹੁੰਦੀ ਹੈ ਸ਼ੁਰੂ ਇੱਥੋਂ, ਉਹਦੇ ਵਿਚਾਲੇ ਆਪਾਂ ਟੈਂਟ ਲਾਇਆ ਹੋਇਆ। ਮਤਲਬ ਸੱਤ ਕਿਲੋਮੀਟਰ ਦੀ ਟਰੈਕਿੰਗ ਆ ਬੇਸ ਕੈਂਪ ਤੋਂ ਹਾਟੂ ਪੀਕ ਤੱਕ ਦੀ, ਤਾਂ ਉਸ ਟਰੈਕ ਦੇ ਵਿਚਾਲੇ ਆਪਾਂ ਕਿਸੇ ਜਗ੍ਹਾ ਦੇ ਉੱਤੇ ਟੈਂਟ ਲਾਇਆ ਸੀ। ਇੱਥੇ ਕੋਈ ਘਰ ਘੁਰ ਨਹੀਂ ਹੈਗਾ, ਬਸ ਇੱਕੋ ਹੀ ਘਰ ਬਣਿਆ ਹੋਇਆ, ਨੇੜੇ ਤੇੜੇ ਕੋਈ ਢਾਬਾ ਵੀ ਨਹੀਂ ਹੈਗਾ। ਐਲਟੀਟਿਊਡ ਹੈਗਾ ਸੀ ਇੱਥੇ ਜੀ ਗਿਆਰਾਂ ਹਜ਼ਾਰ ਫੁੱਟ ਦਾ। ਰਾਤ ਠੰਡ ਜਿਹੜੀ ਸੀ ਸੱਤ ਕੁ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਸੀ। ਇੱਥੋਂ ਮੈਨੂੰ ਪਿਛਲੇ ਪਾਸੇ ਪਹਾੜ ਵੀ ਦਿਖ ਰਹੇ ਨੇ ਜਿਨ੍ਹਾਂ ਦੇ ਉੱਤੇ ਬਰਫ਼ ਪਈ ਹੋਈ ਆ, ਕਿਉਂਕਿ ਇਸ ਵਾਰ ਨਾ ਬਰਫ਼ ਥੋੜ੍ਹੀ ਜਿਹੀ ਲੇਟ ਪਈ ਆ, ਤੇ ਉਹਦੇ ਕਰਕੇ ਵੀ ਹਜੇ ਪਹਾੜਾਂ ਦੇ ਉੱਤੇ ਜਿਹੜੇ ਅੱਗੇ ਵੀ ਪਹਾੜ ਆਉਣਗੇ ਆਪਣੇ, ਤਾਂ ਉਹਨਾਂ ਦੇ ਹਜੇ ਬਰਫ਼ ਪਿਘਲੀ ਨਹੀਂ ਹੈਗੀ, ਕਈ ਰਾਹ ਬੰਦ ਵੀ ਨੇ ਹਜੇ।
ਅੱਜ ਦੀ ਅਪਡੇਟ ਦੇ ਦਈਏ, ਕੱਲ੍ਹ ਦੀ ਅਪਡੇਟ ਦੇ ਦਾਂ ਪਹਿਲਾਂ ਤੁਹਾਨੂੰ। ਰਾਤ ਜਦੋਂ ਮੈਂ ਇੱਥੇ ਟੈਂਟ ਲਾ ਲਿਆ ਵਧੀਆ, ਜਿਵੇਂ ਆਪਾਂ ਨਾ ਪੁਰਾਣੇ ਟਾਈਮਾਂ, ਚਲੋ ਹੁਣ ਤਾਂ ਏਸੀ ਊਸੀ ਇਨਵਰਟਰ ਇਨਵਰਟਰ ਹੈਗੇ ਨੇ, ਚੱਲੀ ਜਾਣਾ ਸਾਰਾ ਕੁਝ। ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਵਧੀਆ ਮੰਜਾ ਸਵਾਰ ਕੇ, ਬਿਸਤਰਾ ਵਿਛਾ ਕੇ, ਹਨਾ, ਦੁੱਧ ਦੱਧ ਪੀ ਕੇ ਜਦੋਂ ਸੌਣ ਲੱਗਦੇ ਸੀ, ਨਾਲ ਦੀ ਨਾਲ ਲਾਈਟ ਭੱਜ ਜਾਂਦੀ ਸੀ। ਉਹ ਕੰਮ ਹੋ ਗਿਆ ਇੱਥੇ ਕੱਲ੍ਹ। ਮੈਂ ਟੈਂਟ ਟੁੰਟ ਲਾ ਲਿਆ, ਵਧੀਆ ਸਜਾ ਲਿਆ ਹੈ ਪੂਰਾ। ਮੈਂ ਕਿਹਾ ਇੱਥੇ ਵਧੀਆ ਮਾਹੌਲ ਆ, ਵਧੀਆ ਹਵਾ ਲੱਗੂਗੀ। ਕੱਲ੍ਹ ਵੀ ਨੀਂਦ ਘੱਟ ਆਈ ਸੀ ਕਿਉਂਕਿ ਪਹਿਲਾ ਦਿਨ ਸੀ। ਅੱਜ ਮੈਂ ਕਿਹਾ ਨੀਂਦ ਚੰਗੀ ਤਰ੍ਹਾਂ ਆਊਗੀ ਤੇ ਨੀਂਦ ਵਾਲਾ ਮਾਹੌਲ ਵੀ ਬਣਿਆ ਹੋਇਆ ਸੀ ਇੱਥੇ, ਸ਼ਾਂਤੀ ਸੀ ਬਹੁਤ ਜ਼ਿਆਦਾ, ਹਵਾ ਬਹੁਤ ਸੋਹਣੀ ਚੱਲ ਰਹੀ ਸੀ ਤੇ ਜਿੱਧਰਲੇ ਪਾਸੇ ਸੂਰਜ ਨਿਕਲਣਾ ਸੀ ਉੱਧਰਲੇ ਪਾਸੇ ਮੈਂ ਟੈਂਟ ਦਾ ਮੂੰਹ ਕਰ ਲਿਆ। ਤੇ ਪਤਾ ਨਹੀਂ ਕੀ ਦਿਲ 'ਚ ਉੱਠਿਆ, ਮੈਂ ਕਿਹਾ ਯਾਰ ਦੁੱਧ ਪੀ ਕੇ ਸੌਂਦੇ, ਖੁਸ਼ੀ ਜਿਹੀ ਹੋ ਰਹੀ ਸੀ ਵੀ ਚੱਲ ਅੱਜ ਚੰਗੀ ਤਰ੍ਹਾਂ ਨੀਂਦ ਕੁੱਟਾਂਗੇ। ਜਦੋਂ ਮੈਂ ਕਿਹਾ ਦੁੱਧ ਪੀ ਕੇ ਸੌਂਦੇ ਆ ਤਾਂ ਮੈਂ ਉਹ ਸਾਹਮਣੇ ਉਹ ਬਾਈਆਂ ਕੋਲ ਦੁੱਧ ਲੈਣ ਚਲਾ ਗਿਆ ਰਾਤ। ਮੈਂ ਕਿਹਾ ਜੀ ਮੈਨੂੰ ਗਲਾਸ ਦੁੱਧ ਦੇ ਦਿਓ, ਤੇ ਉਹ ਕਹਿੰਦੇ ਵੀ ਚਾਹ ਪੀਣੀ। ਮੈਂ ਕਿਹਾ ਜੀ ਮੈਨੂੰ ਬਸ ਗਲਾਸ ਦੁੱਧ ਦੇ ਦਿਓ, ਮੈਂ ਆਪਦਾ ਹਿਸਾਬ ਕਿਤਾਬ ਕਰਕੇ ਆਪੇ ਪੀ ਲੂੰਗਾ। ਤੀਹ ਕੁ ਰੁਪਏ ਦਾ ਉਹਨਾਂ ਕੋਲੋਂ ਮੈਂ ਗਲਾਸ ਇੱਕ ਦੁੱਧ ਲੈ ਲਿਆ ਸੀ ਕਿਉਂਕਿ ਖੁਸ਼ੀ ਸੀ ਵੀ ਵਧੀਆ ਨੀਂਦ ਆਊਗੀ। ਤੇ ਜਦੋਂ ਦੁੱਧ ਦੱਧ ਪੀ ਕੇ ਸੌ, ਦੁੱਧ ਉਹਨਾਂ ਕੋਲੋਂ ਜਦੋਂ ਮੈਂ ਲੈਣ ਗਿਆ ਤਾਂ ਉੱਥੇ ਹੱਥ ਦੇ ਵਿੱਚ ਮੇਰੇ ਗਲਾਸ ਫੜਿਆ ਹੋਇਆ ਦੁੱਧ ਦਾ, ਤੇ ਮੈਨੂੰ ਬਾਈ ਕਹਿੰਦਾ ਤੁਸੀਂ ਉੱਧਰ ਗਲਤ ਟੈਂਟ ਲਾ ਲਿਆ, ਕਹਿੰਦਾ ਇੱਧਰਲੇ ਪਾਸੇ ਤੇਂਦੂਏ ਤੇ ਭਾਲੂ ਭੂਲੂ ਕਹਿੰਦਾ ਆਮ ਨਹੀਂ। ਮੈਂ ਕਿਹਾ ਲੈ ਹੋਰ ਫੜ ਲਓ ਦੁੱਧ। ਉਹੀ ਗੱਲ ਹੋਈ ਵੀ ਜੇ ਮੈਂ ਬਿਨਾਂ ਉਹ ਤੋਂ ਸੌਂ ਜਾਂਦਾ ਤਾਂ ਚੰਗੇ ਰਹਿੰਦੇ। ਤੇ ਉਹ ਬਾਈ ਨੇ ਫਿਰ ਮੈਨੂੰ ਤੇਂਦੂਏ ਤੇ ਭਾਲੂ ਵਾਲੀ ਗੱਲ ਦੱਸਤੀ, ਫਿਰ ਫੇਰ ਅਚਵੀ ਜਿਹੀ ਲੱਗੀ ਰਹੀ। ਫਿਰ ਮੈਂ ਰਾਤ ਨਾ ਮੇਰੇ ਕੋਲ ਲਾਈਟ ਸੀ, ਮੈਂ ਤੁਹਾਨੂੰ ਪਹਿਲਾਂ ਦਿਖਾਈ ਆ ਸਵੇਰੇ, ਉਹ ਲਾਈਟ ਦਾ ਚਾਨਣ ਕਰ ਲਿਆ ਸੀ। ਬਾਈ ਕਹਿੰਦਾ ਵੀ ਲਾਈਟ ਲਾ ਕੇ ਰੱਖੋ ਜਾਂ ਅੱਗ ਬਾਲ ਲਓ ਨੇੜੇ। ਅੱਗ ਕਿੱਥੇ ਬਾਲਦੇ, ਜਿਹੜੀ ਪਹਿਲਾਂ ਬਾਲੀ ਸੀ ਉਹ ਬੁਝ ਗਈ। ਤੇ ਕਹਿੰਦਾ ਵੀ ਫਿਰ ਤੁਹਾਡੇ ਕੋਈ ਨੇੜੇ ਲੱਗਦਾ ਨਹੀਂ ਹੈਗਾ ਜਾਨਵਰ। ਹੁਣ ਤੇਂਦੂਏ ਦਾ ਤਾਂ ਮੈਨੂੰ ਯਕੀਨ ਆ, ਤੇਂਦੂਏ ਬਾਰੇ ਮੈਂ ਬਹੁਤ ਸੁਣਿਆ, ਤੇਂਦੂਏ ਵਾਲੀਆਂ ਥਾਵਾਂ ਤੇ ਟੈਂਟ ਮੈਂ ਲਾਇਆ ਵੀ ਆ, ਮਹਾਰਾਸ਼ਟਰ 'ਚ ਵੀ ਲਾਇਆ, ਵੀ ਤੇਂਦੂਆ ਕੁਛ ਨਹੀਂ ਕਹਿੰਦਾ। ਭਾਲੂ ਦਾ ਸਰੀਰ ਹੁੰਦਾ ਭਾਰਾ, ਮੋਟੇ ਦਿਮਾਗ ਦਾ ਹੁੰਦਾ ਭਾਲੂ, ਭਾਲੂ ਦਾ ਨਹੀਂ ਮੈਨੂੰ ਯਕੀਨ ਹੈਗਾ ਸੀ ਐਵੇਂ ਕਿਤੇ ਆ ਕੇ ਟੈਂਟ ਟੁੰਟ ਪਾੜ ਦੇ। ਪਰ ਬਾਈ ਨੇ ਮੈਨੂੰ ਕਿਹਾ, ਕਹਿੰਦਾ ਜੇ ਹੁਣ ਬਾਹਲਾ, ਕਹਿੰਦਾ ਯਾਰ ਜੇ ਤੈਨੂੰ ਲੱਗਦਾ, ਕਹਿੰਦਾ ਚੱਕ ਕੇ ਪੱਟ ਲਾ ਟੈਂਟ, ਉੱਥੇ ਲਾ ਲਾ। ਮੈਂ ਕਿਹਾ ਯਾਰ ਹੁਣ ਪਹਿਲਾਂ ਤਾਂ ਮਸਾਂ ਇੱਥੇ ਅੱਧੇ ਪੌਣੇ ਘੰਟੇ ਦੇ ਵਿੱਚ ਸੈਟਿੰਗ ਕੀਤੀ ਆ, ਪੱਟ ਕੇ ਮੈਂ ਕਿਹਾ ਫੇਰ ਉੱਥੇ ਲਾਵਾਂਗੇ। ਮੈਂ ਕਿਹਾ ਰਹਿਣ ਦੇ, ਇੱਥੇ ਹੀ ਲੱਗਿਆ ਰਹਿਣ ਦੇ, ਦੇਖੀ ਜਾਊਗੀ। ਫਿਰ ਮੈਂ ਬਾਹਰ ਇੱਕ ਟੈਂਟ ਆਪਣੇ ਲਾਈਟ ਲਾ ਲਈ ਸੀ, ਅੰਦਰ ਟਾਰਚ ਸੀ। ਰਾਤ ਨੂੰ ਦੋ ਕੁ ਵਾਰੀ ਮੈਂ ਚੈੱਕ ਕੀਤਾ ਮਾਹੌਲ ਵੀ ਠੀਕ ਆ, ਤੇ ਉਦੋਂ ਬਾਅਦ ਚੱਲ ਵਧੀਆ ਨੀਂਦ ਆ ਗਈ ਸੀ, ਫਿਰ ਵੀ ਜ਼ਿਆਦਾ ਥੱਕੇ ਹੋਏ ਸੀ। ਠੀਕ ਆ, ਇਹ ਰਾਤ ਦੀ ਅਪਡੇਟ ਸੀ। ਹੁਣ ਤੁਹਾਨੂੰ ਦਿੰਦੇ ਆਪਾਂ ਸਵੇਰ ਦੀ ਅਪਡੇਟ। ਸਵੇਰੇ ਹੁਣ ਅੱਜ ਤਾਂ ਪਹਿਲਾਂ ਸਾਨੂੰ ਪਿੰਡੋਂ ਮੁੰਡੇ ਦਾ ਫੋਨ ਆਇਆ, ਸਾਡੇ ਯਾਰ ਦੋਸਤ ਦਾ, ਪੁਰਾਣੇ ਰਿਸ਼ਤੇਦਾਰੀ ਪੈਂਦੀ ਉਹਨਾਂ ਨਾਲ, ਤੇ ਉਹਨਾਂ ਨੇ ਮੈਨੂੰ ਜੁਆਇਨ ਕਰ ਲੈਣਾ ਅੱਜ, ਪਰ ਉਹਨਾਂ ਦਾ ਥੋੜ੍ਹਾ ਜਿਹਾ ਕੰਮ ਸਪੀਡ ਨਾਲ ਘੁੰਮਣ ਵਾਲਾ, ਜਿਵੇਂ ਮੈਂ ਤਾਂ ਇੱਥੇ ਦੋ ਘੰਟੇ ਆ ਸਮਾਨ ਸਮੂਨ ਇਕੱਠਾ ਕਰਨ ਤੇ ਲਾਤਾ। ਉਹ ਬਾਈ ਦਾ ਟੂਰ ਹੈਗਾ ਪੰਜ ਚਾਰ ਦਿਨਾਂ ਦਾ, ਤੇ ਪੰਜ ਚਾਰ ਦਿਨ ਸ਼ਾਇਦ ਮੈਨੂੰ ਲੱਗਦਾ ਵੀ ਉਹਦੇ ਨਾਲ ਮੈਂ ਘੁੰਮਾਂ ਬਾਈ ਨਾਲ, ਉਦੋਂ ਬਾਅਦ ਉਹ ਵਾਪਸ ਮੁੜ ਜੂਗਾ ਤੇ ਮੇਰਾ ਟੂਰ ਲੰਬਾ ਰਹੂਗਾ। ਅੱਜ ਮੈਂ ਅੱਗੇ ਅੱਗੇ ਜਾ ਰਿਹਾ, ਪਿੱਛੋਂ ਪੰਜਾਬ ਤੋਂ ਤੁਰਿਆ ਹੋਇਆ, ਫੋਨ ਆਇਆ ਸੀ, ਕਹਿੰਦੇ ਵੀ ਸ਼ਿਮਲਾ ਸ਼ਿਮਲਾ ਅਸੀਂ ਕ੍ਰਾਸ ਕਰ ਗਏ, ਜਿੱਥੇ ਤੱਕ ਤੁਸੀਂ ਪਹੁੰਚ ਸਕਦੇ ਹੋ ਪਹੁੰਚੋ, ਕਹਿੰਦੇ ਤੁਹਾਡੇ ਨਾਲ ਆਪਾਂ ਜੁਆਇਨ ਕਰ ਲਾਂਗੇ। ਮੈਂ ਕਿਹਾ ਠੀਕ ਆ, ਉਹ ਵੀ ਮੁੰਡਾ ਇਕੱਲਾ ਹੀ ਆ ਰਿਹਾ। ਵਿੱਚ ਕਮੈਂਟ ਲਾਈਕ ਕਰਨਾ ਨਾ ਭੁੱਲਿਆ ਕਰੋ, ਬਾਰ-ਬਾਰ ਕਹਿੰਦੇ ਆ, ਰਿਕੁਐਸਟ ਆ, ਬੇਨਤੀ ਆ, ਕਰ ਦਿਆ ਕਰੋ। ਠੀਕ ਆ, ਸਫ਼ਰ ਆਪਣਾ ਚੱਲ ਰਿਹਾ, ਹਜੇ ਤਾਂ ਸ਼ੁਰੂ ਹੋਣਾ, ਬਹੁਤ ਕੁਛ ਪਿਆ ਦੇਖਣ ਵਾਲਾ।
ਲਓ ਜੀ ਚੱਲੀਏ ਮਣਾ, ਖਾਸਾ ਲੇਟ ਹੋ ਗਏ ਅੱਜ। ਚੱਲ ਕੋਈ ਨਾ, ਆਪਾਂ ਨੂੰ ਕਾਹਲੀ ਵੀ ਕੋਈ ਨਹੀਂ।
ਆ, ਕਿਉਂਕਿ ਹੁਣ ਨਾ ਮੈਂ ਕੱਲ੍ਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਇੱਧਰਲੇ ਪਾਸੇ ਕਿਲੋਮੀਟਰ ਕੋਈ ਜ਼ਿਆਦਾ ਨਹੀਂ ਹੈਗੇ, ਚੜ੍ਹਾਈ ਬੜੀ ਟੇਢੀ ਆ, ਤੇ ਕਿਲੋਮੀਟਰ ਜ਼ਿਆਦਾ ਨਾ ਹੋਣ ਕਰਕੇ ਜੇ ਆਪਾਂ ਬਾਹਲੀ ਕਾਹਲੀ ਨਾਲ ਚੱਲਾਂਗੇ ਫਿਰ ਛੇਤੀ ਨਿਬੇੜ ਕੇ ਬਹਿ ਜਾਂਗੇ ਕੰਮ। ਠੀਕ ਆ, ਆਨੰਦ ਲਈਏ ਮਹਾਰਾਜ ਪੰਜਾਬ 'ਚ। ਗਰਮੀ ਜਿੰਨਾ ਚਿਰ ਹਟਦੀ ਨਹੀਂ, ਮੀਂਹ ਮੂੰਹ ਨਹੀਂ ਪੈਣ ਲੱਗਦੇ, ਉਹਨਾਂ ਚਿਰ ਨਾ ਮੁੜੀਏ ਤਾਂ ਚੰਗੀ ਗੱਲ ਆ, ਕਿਉਂਕਿ ਮੇਰੇ ਕੋਲ ਤਾਂ ਹੀਲਾ ਹੈਗਾ ਨਾ, ਮੈਂ ਤਾਂ ਬਚ ਸਕਦਾ। ਜੇ ਨਾ ਹੀਲਾ ਹੋਵੇ ਤਾਂ ਤਾਂ ਗੱਲ ਵੱਖਰੀ ਆ। ਚਲੋ ਭਾਈ, ਆਹ ਸੀ ਹਾਟੂ ਪੀਕ ਵਾਲੀ ਟਰੈਕਿੰਗ। ਠੀਕ ਹੈ ਜੀ, ਇਹ ਬਾਈਆਂ ਨੇ ਵਧੀਆ ਚੱਲ ਸੀ ਬੰਦੇ, ਤੜਕੇ ਇਹਨਾਂ ਨੇ ਪਾਣੀ ਪੂਣੀ ਦੇਤਾ ਬਰਤਨ ਨੂੰ, ਕਿਉਂਕਿ ਇਹਨਾਂ ਦਾ ਆਪ ਦਾ ਪੈਪ ਪਾਇਆ ਹੋਇਆ ਸੀ ਝਰਨੇ ਚੋਂ, ਤੇ ਇਹਨਾਂ ਨੇ ਜਿਹੜੇ ਪੈਪ ਰਾਹੀਂ ਵਧੀਆ ਪਾਣੀ ਡਿੱਗਦਾ ਸੀ, ਝਰਨਾ ਦੂਰ ਸੀ, ਬਸ ਉਸੇ ਪੈਪ ਚੋਂ ਆਪਾਂ ਪਾਣੀ ਲੈ ਲਿਆ। ਤੇ ਆਹ ਆ ਗਿਆ ਜੀ ਹਾਟੂ ਪੀਕ ਦਾ ਬੇਸ ਕੈਂਪ। ਠੀਕ ਆ, ਇੱਥੇ ਬੇਸ ਕੈਂਪ ਤੇ ਆ ਦੋ ਕੁ ਦੁਕਾਨਾਂ ਬਣੀਆਂ ਹੋਈਆਂ ਨੇ, ਟੈਕਸੀਆਂ ਖੜੀਆਂ ਨੇ। ਇੱਧਰੋਂ ਅੰਦਰਲੇ ਪਾਸੇ ਨੂੰ ਅੱਠ ਸੌ ਮੀਟਰ ਪਿੰਡ ਆ ਇੱਕ ਟਾਂਗਰੀ। ਹੁਣ ਆਪਾਂ ਜਿੱਥੋਂ ਆਏ ਆ ਕੱਲ੍ਹ ਨਾਰਕੰਡਾ ਤੋਂ ਡੇਢ ਕਿਲੋਮੀਟਰ, ਤੇ ਉਹ ਡੇਢ ਕਿਲੋਮੀਟਰ ਚੱਲੀਏ ਪਹਿਲਾਂ, ਤੇ ਉਦੋਂ ਬਾਅਦ ਫਿਰ ਆਪਾਂ ਆਪਦੇ ਰਾਹ ਨੂੰ ਪੈ ਜਾਂਗੇ ਸਪੀਤੀ ਵੈਲੀ ਵਾਲੇ ਸਰਕਟ ਨੂੰ। ਇਹ ਥੋੜ੍ਹਾ ਜਿਹਾ ਹਟ ਕੇ ਆ ਤਾਂ ਆਪਾਂ ਆਏ ਆ। ਜਿਵੇਂ ਕੱਲ੍ਹ ਕਾਲੀ ਟਿੱਬਾ ਜਗ੍ਹਾ ਗਏ ਆ, ਉਹ ਵੀ ਥੋੜ੍ਹਾ ਜਿਹਾ ਹਟ ਕੇ ਆ, ਤੇ ਉੱਧਰੋਂ ਹੀ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਮੁੜਨਾ ਪਿਆ। ਐ ਮੈਨੂੰ ਹੁੰਦਾ ਵੀ ਚੱਲ ਸਾਰੀਆਂ ਥਾਵਾਂ ਆਪਾਂ ਦੇਖਦੇ ਜਾਈਏ। ਕੱਲ੍ਹ ਕਾਫੀ ਬਾਈਆਂ ਦੇ ਮੈਸੇਜ ਆ ਰਹੇ ਸੀ ਬਈ ਮੈਂ ਮੰਦਰ ਦਾ ਨਾਮ ਤਾਰਾ ਦੇਵੀ ਮੰਦਰ ਕਿ ਸ਼ਿਮਲੇ ਦੇ ਵਿੱਚ ਹੋਣਾ ਸ਼ਾਇਦ, ਮੈਂ ਨਹੀਂ ਦੇਖਿਆ ਪਹਿਲਾਂ ਕਦੇ, ਤੇ ਉਹਨਾਂ ਦਾ ਕਮੈਂਟ ਆਇਆ ਸੀ ਵੀ ਉੱਧਰ ਦੀ ਜਾ ਕੇ ਆਇਓ, ਤੇ ਮੈਂ ਸ਼ਿਮਲਾ ਕੈਂਸਲ ਕਰ ਰਿਹਾ ਕਿਉਂਕਿ ਤੁਹਾਨੂੰ ਪਤਾ ਯਾਰ ਸਮਾਨ ਬਾਹਲਾ ਲੱਗਿਆ ਹੋਇਆ ਮੋਟਰਸਾਈਕਲ 'ਤੇ, ਇਹਦਾ ਚਲਾਨ ਬਣਦਾ। ਠੀਕ ਆ, ਤੇ ਸ਼ਿਮਲੇ ਥੋੜ੍ਹੀ ਜਿਹੀ ਚੀਜ਼ਾਂ ਨੂੰ ਲੈ ਕੇ ਕੁਛ ਜ਼ਿਆਦਾ ਸਖਤਾਈ ਆ। ਅੱਜ ਤੋਂ ਜੇ ਅੱਠ ਨੌ ਸਾਲ ਪਹਿਲਾਂ ਵੀ ਗੱਲ ਕਰੀਏ ਨਾ, ਉਦੋਂ ਵੀ ਅਸੀਂ ਇੱਕ ਵਾਰੀ ਪਲਸਰ ਲੈ ਕੇ ਗਏ ਸੀ ਸ਼ਿਮਲੇ ਘੁੰਮਣ, ਸਾਡਾ ਪਲਸਰ ਦਾ ਵੀ ਚਲਾਨ ਹੋ ਗਿਆ ਸੀ, ਮਾੜੀ ਜਿਹੀ ਗੱਲ ਤੋਂ ਹੀ ਕਰ ਦਿੰਦੇ ਨੇ। ਤੇ ਕਦੇ ਫੇਰ ਸਬੱਬ ਬਣਿਆ ਤਾਂ ਆਪਾਂ ਫੇਰ ਜ਼ਰੂਰ ਤਾਰਾ ਦੇਵੀ ਟੈਂਪਲ ਦੇਖ ਕੇ ਜਾਵਾਂਗੇ। ਆਹ ਖੁੱਲ੍ਹੀ ਜਾਂਦੀਆਂ ਨੇ ਰੇਹੜੀਆਂ, ਮੈਂ ਕਿਹਾ ਸੀ ਨਾ ਵੀ ਦਸ ਵਜੇ ਤੱਕ ਖੁੱਲ੍ਹਣ ਲੱਗਦੀਆਂ ਨੇ, ਉਹ ਵੀ ਸੈਟਅਪ ਜਿਹਾ ਕਰੀ ਜਾਂਦੇ ਨੇ। ਹੁਣ ਸਵਾ ਕੁ ਦਸ ਵਜੇ ਦਾ ਟਾਈਮ ਹੋ ਗਿਆ, ਇੱਧਰ ਇਹਨੇ ਵੀ ਸੈਟਅਪ ਕਰ ਰੱਖਿਆ। ਉਹ ਚਾਹ ਮਾੜੀ ਨਹੀਂ ਹੈਗੀ, ਪਰ ਹਿਸਾਬ ਸਿਰ ਦੀ ਪੀਣੀ ਚਾਹੀਦੀ ਆ। ਉਹ ਪਰੇ ਕਰੀ ਆ, ਲੈ ਦੱਸ ਯਾਰ ਕੀ ਕਹੀਏ ਸੱਜਣਾ ਇਹਨਾਂ ਨੂੰ, ਨੈਣ ਕਮਲਿਆਂ ਨੂੰ। ਇਹ ਆ ਗਿਆ ਜੀ ਨਾਰਕੰਡਾ ਦਾ ਇੱਕ ਟੀ ਪੁਆਇੰਟ, ਤੇ ਇੱਥੋਂ ਆਪਾਂ ਜਾਣਾ ਥੱਲੇ ਨੂੰ। ਕੱਲ੍ਹ ਆਪਾਂ ਉੱਪਰੋਂ ਆਏ ਆ, ਨਾਰਕੰਡਾ ਸ਼ਹਿਰ ਉੱਪਰ ਵਸਿਆ ਹੋਇਆ, ਤੇ ਇੱਧਰ ਨੂੰ ਹੈਗਾ ਜੀ ਸਪੀਤੀ ਸਰਕਟ, ਕਲਪਾ ਵਗੈਰਾ ਆਉਣਗੇ ਇੱਧਰਲੇ ਪਾਸੇ।
ਬਾਕੀ ਆਪਾਂ ਕੱਲ੍ਹ ਨੈਟਵਰਕ ਹੈ ਨਹੀਂ ਸੀ ਰਾਤ, ਬਸ ਘਰੇ ਮੈਂ ਗੱਲ ਕਰਕੇ ਇੱਕ ਵਾਰ ਦੱਸਤਾ ਸੀ ਵੀ ਟਾਮਾ ਟੱਲਾ ਨੈਟਵਰਕ ਆਊਗਾ ਭਾਈ, ਚਿੰਤਾ ਨਾ ਕਰਿਓ। ਮੈਂ ਲੈਪੜਾਂ ਦੇ ਨਾਲ ਭਾਲੂਆਂ ਦੇ ਨਾਲ ਸੌਂ ਰਿਹਾ ਤੇ ਮਾੜੀ ਮੋਟੀ ਗੱਲ ਤੜਕੇ ਹੋ ਰਹੀ ਸੀ। ਕੱਲ੍ਹ ਕੁਛ ਹਵਾ ਜ਼ਿਆਦਾ ਚੱਲ ਰਹੀ ਸੀ, ਜ਼ਿਆਦਾ ਹਵਾ ਚੱਲਣ ਕਰਕੇ ਵੀ ਨੈਟਵਰਕ ਉੱਡ ਜਾਂਦਾ। ਸੜਕ ਬਹੁਤ ਜ਼ਿਆਦਾ ਸੋਹਣੀ ਆ ਬਾਈ ਨਾਰਕੰਡਾ ਤੋਂ ਬਾਅਦ, ਏ ਕਲਾਸ ਸੜਕ ਆ, ਏ ਕਲਾਸ। ਮੈਨੂੰ ਐ ਲੱਗਦਾ ਵੀ ਨਵੀਂ ਨਵੀਂ ਬਣੀ ਹੋਣੀ ਜਿਹੜੇ ਹਿਸਾਬ ਨਾਲ ਵੋਟਾਂ ਦਾ ਟਾਈਮ ਆ, ਪਰ ਬਹੁਤ ਸੋਹਣੀ ਸੜਕ ਆ, ਸਵਾਦ ਆ ਰਿਹਾ ਮੋਟਰਸਾਈਕਲ ਚਲਾਉਣ ਦਾ। ਆਡੀ ਦਾ ਬੋਰਡ ਲੱਗਿਆ ਹੋਇਆ, ਜ਼ੀਰੋ ਪੁਆਇੰਟ ਥ੍ਰੀ ਕਿਲੋਮੀਟਰਸ। ਥਾਂ ਥਾਂ ਦੇ ਉੱਤੇ ਨਾ ਸ਼ਹਿਦ ਵੇਚਣ ਵਾਲਿਆਂ ਦੀਆਂ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ। ਤੇ ਬਾਕੀ ਜਿਹੜਾ ਇੱਥੋਂ ਦਾ ਲੋਕਲ ਕੋਈ ਫਰੂਟ ਹੁੰਦਾ ਹਨਾ, ਕੋਈ ਖੁਰਮਾਨੀ ਹੋ ਗਈ ਜਾਂ ਚੈਰੀ ਹੋ ਗਿਆ ਹਨਾ, ਨਾਸ਼ ਆਪਣਾ ਕਿਹੜਾ ਹੁੰਦਾ ਉਹ ਆਲੂ ਬੁਖਾਰਾ ਜਿਹਾ ਹੋ ਗਿਆ, ਤੇ ਇਹੋ ਜਿਹੀਆਂ ਚੀਜ਼ਾਂ ਵੇਚਣ ਵਾਲੀਆਂ ਸਟਾਲਾਂ ਰਾਹ ਦੇ ਵਿੱਚ ਕਾਫੀ ਲੱਗੀਆਂ ਹੋਈਆਂ ਨੇ। ਕੁਮਾਰ ਸੈਣ ਜਾਣਾ ਆਪਾਂ ਵੈਸੇ ਤਾਂ, ਪਰ ਆਪਾਂ ਇੱਕ ਥਾਂ ਤੇ ਉੱਥੇ ਵੀ ਜਾਣਾ ਜਿੱਥੇ ਨੈਟਵਰਕ ਵਧੀਆ ਹੋਵੇ, ਕਿਉਂਕਿ ਰਾਤ ਵੀਡੀਓ ਅਪਲੋਡ ਨਹੀਂ ਹੋਈ। ਤੁਹਾਡਾ ਵੀ ਖਾਸ ਕਰਕੇ ਧਿਆਨ ਰੱਖਣਾ ਪੈਂਦਾ। ਜਿਵੇਂ ਆਹ ਦੁਕਾਨ ਲੱਗੀ ਹੋਈ ਹੈ ਇੱਕ ਇੱਥੇ, ਇੱਥੇ ਵੀ ਲੋਕਲ ਫਰੂਟ ਪਿਆ, ਨਾਲ ਤਰਬੂਜੇ, ਖਰਬੂਜਾ। ਇਹ ਜੇ ਕਿਹੜੇ ਕਿਹੜੇ ਪਿੰਡ ਨੇ ਨਾ, ਆਪਣੇ ਮਤਲਬ ਦਾ ਕੋਈ ਪਿੰਡ ਨਹੀਂ ਹੈ ਜਿੱਥੇ ਆਪਾਂ ਜਾਣਾ। ਇਹ ਆ ਗਿਆ ਜੀ ਆਈ ਲਵ ਕੁਮਾਰ ਸੈਨ। ਠੀਕ ਆ, ਕੁਮਾਰ ਸੈਨ ਇੱਥੋਂ ਸ਼ੁਰੂ ਹੋ ਗਿਆ, ਉਦੋਂ ਬਾਅਦ ਲੂਰੀ ਆਊਗਾ, ਲੂਰੀ ਤੋਂ ਫਿਰ ਸੜਕ ਅਲੱਗ ਨੂੰ ਨਿਕਲ ਜੂਗੀ ਚਿਤਕੁਲ ਵਾਸਤੇ। ਠੀਕ ਹੈ, ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਮੈਪ ਦਾ ਵੀ ਧਿਆਨ ਰੱਖਣਾ ਪੈਂਦਾ। ਕਈ ਵਾਰ ਕਾਹਲੀ ਕਾਹਲੀ 'ਚ ਲੰਘ ਜਾਂਦੇ ਹੁੰਦੇ ਆ, ਕਿਉਂਕਿ ਮੇਨ ਰੋਡ ਤੋਂ ਨਾ ਸਾਰੇ ਪਿੰਡ ਪਿੱਛੇ ਹਟ ਕੇ ਹੁੰਦੇ ਨੇ, ਸਿਰਫ ਵੱਡਾ ਸ਼ਹਿਰ ਹੀ ਮੇਨ ਰੋਡ 'ਤੇ ਹੁੰਦਾ, ਨਹੀਂ ਹਰੇਕ ਪਿੰਡ ਜਿਵੇਂ ਸਾਹਮਣੇ ਆ ਜਾ ਰਹੀ ਹੈ ਨਾ ਕੱਚੀ ਪਹੀ ਜੀ, ਐਵੇਂ ਪੱਕੀਆਂ ਸੜਕਾਂ ਵੀ ਜਾਂਦੀਆਂ ਹੁੰਦੀਆਂ ਨੇ ਪਿੰਡਾਂ ਨੂੰ, ਪਰ ਉਹਨਾਂ ਦੇ ਵਿੱਚੋਂ ਕਈ ਵਾਰ ਬੰਦਾ ਭੁਲੇਖਾ ਖਾ ਜਾਂਦਾ, ਐਵੇਂ ਦਾ ਕੋਈ ਜਗ੍ਹਾ ਜਿਹੜੀ ਐਵੇਂ ਦਾ ਰਾਹ ਉਹ ਛੱਡ ਜਾਂਦਾ। ਕਈ ਵਾਰ ਇਹ ਭੁਲੇਖਾ ਲੱਗਦਾ ਵੀ ਇਹ ਵੀ ਕਿਸੇ ਪਿੰਡ ਨੂੰ ਜਾਂਦੀ ਹੋਣੀ। ਠੀਕ ਆ, ਹੁਣ ਮੇਰੀ ਨਿਸ਼ਾਨੀ ਆ ਵੀ ਲੂਰੀ ਤੋਂ ਆਪਾਂ ਮੁੜਨਾ, ਤੇ ਕਿਉਂਕਿ ਮੈਪ ਵੀ ਨਹੀਂ ਲਾਇਆ ਹੋਇਆ। ਲਓ ਜੀ, ਕਿੰਗਲ ਆਪਾਂ ਪਹੁੰਚ ਗਏ ਆ ਤੇ ਇੱਥੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਈਏ। ਆ ਇੱਕ ਢਾਬਾ ਆਇਆ ਤੇ ਹੈਪੀ ਭੋਜਨਾਲਿਆ ਦੇ। ਚੱਲ ਵੀ ਮਾਣਾ, ਇੱਥੇ ਨੈਟਵਰਕ ਹੈਗਾ ਫਾਈਵ ਜੀ, ਦੇਖਦੇ ਆ ਜੇ ਵੀਡੀਓ ਅਪਲੋਡ ਹੋ ਜੇ ਚੰਗੀ ਗੱਲ ਆ। ਨੈਸ਼ਨਲ ਹਾਈਵੇ ਪੰਜ ਦੇ ਉੱਤੇ ਆਪਾਂ ਸਫ਼ਰ ਕਰ ਰਹੇ ਹਾਂ ਤੇ ਨਾਲ ਨਾਲ ਇਧਰਲੇ ਪਾਸੇ ਆਪਣੇ ਦਰਿਆ ਚੱਲ ਰਿਹਾ ਜੀ। ਇਸ ਦਰਿਆ ਦਾ ਨਾਮ ਹੈਗਾ ਸਤਲੁਜ। ਸਤਲੁਜ ਜਿਹੜਾ ਪੰਜਾਬ ਦੇ ਵਿੱਚ ਹੋ ਕੇ ਲੰਘਦਾ ਜੀ। ਆਹ ਸਾਰਾ ਸਫ਼ਰ ਆਪਣਾ ਅੱਜ ਸਤਲੁਜ ਦਰਿਆ ਦੇ ਨਾਲ ਨਾਲ ਆ। ਨਦੀਆਂ ਸੁੱਕੀਆਂ ਪਈਆਂ ਨੇ ਕਿਉਂਕਿ ਮੀਂਹਾਂ ਦਾ ਟਾਈਮ ਹਜੇ ਹੈ ਨਹੀਂ, ਨਹੀਂ ਤਾਂ ਅੱਗੇ ਗਲੇਸ਼ੀਅਰ ਵੀ ਪਿਘਲ ਪਿਘਲਾਈ ਜਾਂਦੇ ਹੁੰਦੇ ਨੇ। ਹਜੇ ਗਲੇਸ਼ੀਅਰ ਪਿਘਲਣੇ ਸ਼ੁਰੂ ਨਹੀਂ ਹੋਏ ਕਿਉਂਕਿ ਬਰਫ਼ ਹਜੇ ਪਈ ਜਾਂਦੀ ਆ ਦੁਬਾਰੇ।
ਬੱਸਾਂ ਬੁੱਸ ਪਾਸੇ ਬਣਿਆ ਹੋਇਆ ਜੀ ਇੱਕ ਬਹੁਤ ਸੋਹਣਾ ਮੰਦਿਰ ਤੇ ਇੱਧਰ ਹਨੂਮਾਨ ਜੀ ਦੀ ਮੂਰਤੀ, ਮਹਾਲਕਸ਼ਮੀ ਮੰਦਿਰ ਲਿਖਿਆ ਹੋਇਆ ਜੀ ਨਾਮ। ਕਦੇ ਕਦੇ ਸੋਚ ਕੇ ਜੇ ਹੈਰਾਨ ਹੋ ਜਾਈਦਾ ਵੀ ਇੰਨੀ ਦੂਰ ਆ ਕੇ ਐਡੇ ਉੱਚਿਆਂ ਉੱਚਿਆਂ ਪਹਾੜਾਂ ਦੇ ਵਿੱਚ ਵੀ ਕਿੱਡੇ ਕਿੱਡੇ ਸ਼ਹਿਰ ਵਸੇ ਹੋਏ ਨੇ, ਹਨਾ। ਨਹੀਂ ਤਾਂ ਆਮ ਤੌਰ 'ਤੇ ਆਪਣੇ ਦਿਮਾਗ 'ਚ ਇਹੀ ਹੁੰਦਾ ਵੀ ਪਹਾੜ ਨੇ ਤਾਂ ਛੋਟੇ ਛੋਟੇ ਪਿੰਡ ਹੋਣਗੇ, ਛੋਟੇ ਛੋਟੇ ਸ਼ਹਿਰ ਹੋਣਗੇ, ਪਰ ਕਿਤੇ ਨਾ ਕਿਤੇ ਤਾਂ ਬਹੁਤ ਵੱਡੇ ਵੱਡੇ ਸ਼ਹਿਰ ਨੇ। ਜਿਵੇਂ ਲੇਹ ਵਰਗਾ ਸ਼ਹਿਰ ਕਿੱਡਾ ਵੱਡਾ ਆ, ਰਾਮਪੁਰ ਵਾਲਾ ਲੱਗਦਾ ਕਿਸੇ ਪਾਸੇ ਵੀ ਪਹਾੜਾਂ ਦੇ ਵਿੱਚ ਫਿਰਦੇ ਹਾਂ ਆਪਾਂ। ਉਹ ਸਾਹਮਣੇ ਲਿਖਿਆ ਹੋਇਆ ਆਈ ਲਵ ਰਾਮਪੁਰ। ਮੇਨ ਸ਼ਹਿਰ ਲੱਗਦਾ ਕੋਈ ਇੱਥੋਂ ਦਾ ਇਹ ਵੱਡਾ, ਕਿਉਂਕਿ ਸ਼ਹਿਰ ਸ਼ੁਰੂ ਹੋਣ ਤੋਂ ਦਸ ਕਿਲੋਮੀਟਰ ਪਹਿਲਾਂ ਹੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਸੀ ਤੇ ਬਹੁਤ ਵੱਡਾ ਬਾਜ਼ਾਰ ਵੀ ਆ। ਰਹਿਣ ਕਰਨ ਨੂੰ ਇੱਥੇ ਤੁਹਾਨੂੰ ਸਸਤਾ ਮਿਲ ਸਕਦਾ ਕਿਉਂਕਿ ਵੱਡਾ ਸ਼ਹਿਰ ਆ ਤੇ ਕੰਪੀਟੀਸ਼ਨ ਹੋਊਗਾ ਇੱਥੇ। ਉਹ ਪਰਲੇ ਪਾਸੇ ਵੀ ਫੈਲਿਆ ਹੋਇਆ ਸਤਲੁਜ ਦੇ, ਖਾਸੀ ਵੱਡੀ ਗੱਲਬਾਤ ਆ ਭਾਈ। ਠੀਕ ਹੈ ਜੀ, ਨਾਈਸ ਨਾਈਸ ਸਿਟੀ। ਕਿ ਨਾ ਇੱਥੇ ਖੜ੍ਹ ਗਏ ਆ ਤੇ ਬਾਈ ਹੈਗਾ ਗੰਨੇ ਦੇ ਜੂਸ ਵਾਲਾ, ਤੇ ਮੈਂ ਇਹਨੂੰ ਪਹਿਲਾਂ ਪੁੱਛ ਲਿਆ, ਮੈਂ ਕਿਹਾ ਇਹ ਬਰਫ਼ ਪਾਉਂਗੇ ਕਿ ਨਾ, ਕਿਉਂਕਿ ਬਰ ਕਈ ਥਾਵਾਂ 'ਤੇ ਹੁੰਦਾ ਬਈ ਬਿਨਾਂ ਬਰਫ਼ ਤੋਂ ਜੂਸ ਤਿਆਰ ਕਰਦੇ ਨੇ। ਪੰਜਾਬ ਦੀ ਗੱਲ ਹੋਰ ਆ। ਇੱਕ ਵਾਰ ਅਸੀਂ ਮਹਾਰਾਸ਼ਟਰ 'ਚ ਪੀਤਾ, ਗਰਮੀ ਸੀ ਉੱਥੇ, ਤੀਹ ਡਿਗਰੀ ਨੇੜੇ ਤੇੜੇ ਟੈਂਪਰੇਚਰ ਸੀ, ਗਰਮ ਜੂਸ ਦੇਤਾ ਉਹਨੇ। ਕਹਿੰਦਾ ਬਾਈ ਇੱਧਰ ਦਾ ਰਿਵਾਜ ਹੀ ਨਹੀਂ ਹੈਗਾ ਬਰਫ਼ ਪਾਉਣ ਦਾ। ਮੈਂ ਕਿਹਾ ਤੇਰਾ ਭਲਾ ਹੋ ਜੇ। ਚਿਤਕੁਲ ਹੈਗਾ ਜੀ ਪਚਾਨਵੇਂ ਕਿਲੋਮੀਟਰ, ਟਪਰੀ ਪੰਤਾਲੀ, ਸਾਂਗਲਾ ਇਕਹੱਤਰ। ਤੇ ਚਿਤਕੁਲ ਅੱਜ ਪਹੁੰਚਿਆ ਨਹੀਂ ਜਾਣਾ, ਪਚਾਨਵੇਂ ਕਿਲੋਮੀਟਰ ਆ, ਕਿਉਂਕਿ ਜਿਹੜਾ ਬਾਈ ਪੰਜਾਬ ਤੋਂ ਆਇਆ ਤਾਂ ਉਹਦੀ ਵੇਟ ਕਰਦੇ ਕਰਦੇ ਆਪਾਂ ਲੇਟ ਹੋ ਗਏ, ਨਹੀਂ ਤਾਂ ਚਿਤਕੁਲ ਆਪਾਂ ਟਾਈਮ ਸਿਰ ਪਹੁੰਚ ਜਾਂਦੇ। ਪਚਾਨਵੇਂ ਕਿਲੋਮੀਟਰ ਬਹੁਤ ਜ਼ਿਆਦਾ ਹੁੰਦੇ ਨੇ ਪਹਾੜਾਂ ਦੇ ਵਿੱਚ। ਤੇ ਜੇ ਮੈਂ ਟਾਈਮ ਦੀ ਗੱਲ ਕਰਾਂ, ਟਾਈਮ ਹੋ ਗਿਆ ਜੀ ਸਾਢੇ ਚਾਰ ਵਜੇ ਦਾ, ਫਿਰ ਸਾਢੇ ਸੱਤ ਅੱਠ ਵਜੇ ਪਹੁੰਚਾਂਗੇ, ਕੋਈ ਫਾਇਦਾ ਨਹੀਂ, ਤੜਕੇ ਤੜਕੇ ਦੇਖਾਂਗੇ ਇਹਨੂੰ।
ਪਰਦਾ ਤਾਂ ਉਠਾਓ। ਲੋ ਜੀ, ਜਿੰਨਾ ਬਾਈ ਹੋਰਾਂ ਦੀ ਆਪਾਂ ਗੱਲ ਕਰਦੇ ਸੀ ਉਹ ਸਾਨੂੰ ਮਿਲ ਗਏ ਨੇ। ਰਾਮਪੁਰ ਤੋਂ ਥੋੜ੍ਹਾ ਜਿਹਾ ਦਸ ਪੰਦਰਾਂ ਕਿਲੋਮੀਟਰ ਬਾਹਰ ਖੜ੍ਹੇ ਆ। ਇਹਨਾਂ ਦਾ ਨਾਮ ਹੈਗਾ ਜੀ ਲਖਵੀਰ ਸਿੰਘ ਉਰਫ ਉਰਫ ਚੰਨੀ, ਤੇ ਬਾਈ ਹੋਰੇ ਹੈਗੇ ਨੇ ਰੋਪੜ ਤੋਂ।
ਚੰਨੀ ਚੰਨੀ ਕਹਿੰਦੇ ਰਾਹੀ ਚੰਨੀ।
ਤੇ ਇਹਨਾਂ ਨੇ ਪਰਸੋਂ ਕੱਲ੍ਹ ਸਾਨੂੰ ਫੋਨ ਕੀਤਾ ਸੀ, ਕਹਿੰਦੇ ਵੀ ਅਸੀਂ ਪੰਜਾਬ ਤੋਂ ਚੱਲਣ ਲੱਗੇ ਹਾਂ, ਕਿਉਂਕਿ ਮੈਨੂੰ ਘੱਟੋ ਘੱਟ ਤਿੰਨ ਦਿਨ ਹੋ ਗਏ ਪੰਜਾਬੋਂ ਆਇਆਂ ਨੂੰ, ਤੇ ਜਿੱਥੇ ਮੈਂ ਤਿੰਨ ਦਿਨਾਂ ਦੇ ਵਿੱਚ ਪਹੁੰਚਿਆ, ਬਾਈ ਹੋਰੇ ਇੱਕ ਦਿਨ 'ਚ ਪਹੁੰਚ ਗਏ ਉੱਥੇ। ਇਹ ਵੀ ਮੈਂ ਹਜੇ ਰੁਕ ਰੱਖ ਕੇ ਆਇਆ, ਨਹੀਂ ਬਾਈ ਹੋਰੇ ਗਾਹਾਂ ਲੰਘ ਜਾਂਦੇ। ਇੰਨੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਦੀ। ਤੇ ਦੱਸੋ ਫਿਰ, ਹੈਂ ਹੈਂ
ਕਿਉਂ ਗਾਲਾਂ ਪਵਾਉਣੀਆਂ ਘਰਦਿਆਂ ਤੋਂ, ਘਰਦਿਆਂ ਤੋਂ ਗਾਲਾਂ ਪਵਾਉਣੀਆਂ।
ਨਹੀਂ, ਜੋ ਗੱਲ ਹੈ ਸੋ ਹੈ, ਆਪਾਂ ਰਿਐਲਿਟੀ ਦਿਖਾਈ ਦੀ ਹੈ ਭਾਈ। ਬਾਈ ਕਹਿੰਦਾ ਘਰੋਂ ਗਾਲਾਂ ਪਾਏਗਾ, ਚਲੋ ਕੋਈ ਨਾ, ਪਰ ਸੁੱਖੀ ਸਾਂਦੀ ਬੰਦਾ ਪਹੁੰਚ ਜੋ ਹੀ ਵੱਡੀ ਗੱਲ ਹੁੰਦੀ ਆ। ਤੇ ਹੁਣ ਅਸੀਂ ਇਕੱਠੇ ਘੁੰਮਾਂਗੇ ਜਿੰਨਾ ਕੁ ਚਿਰ ਅਸੀਂ ਹੈਗੇ ਹਾਂ, ਕਿਉਂਕਿ ਇਹਨਾਂ ਦਾ ਪੰਜ ਸੱਤ ਦਿਨਾਂ ਦਾ ਟੂਰ ਆ ਤੇ ਮੇਰਾ ਅਣਮਿੱਥੇ ਸਮੇਂ ਲਈ ਆ, ਤੇ ਜਿੱਥੇ ਤੱਕ ਸਾਡਾ ਸਾਥ ਹੋਊਗਾ ਉੱਥੇ ਤੱਕ ਆਪਾਂ ਇਕੱਠੇ ਘੁੰਮਾਂਗੇ। ਠੀਕ ਹੈ ਸਰ, ਕੋਈ ਅਪਡੇਟ ਦੇਣੀ ਹੋਵੇ ਦਰਸ਼ਕਾਂ ਨੂੰ?
ਠੀਕ ਹੈ, ਵਧੀਆ ਰੋਡ ਆ, ਓਕੇ ਰਿਪੋਰਟ ਆ, ਤੇ ਪਹੁੰਚੋ ਮੇਰਾ
ਹਾਂ, ਓਕੇ ਰਿਪੋਰਟ।
ਪਹੁੰਚੋ। ਪੰਜਾਬ 'ਚੋਂ ਕਾਫੀ ਲੋਕਾਂ ਦੇ ਫੋਨ ਆ ਰਹੇ ਨੇ, ਹੋਰ ਵੀ ਚਲੋ ਇਹਨਾਂ ਨਾਲ ਤਾਂ ਸਾਡੀ ਪੁਰਾਣੀ ਯਾਰੀ ਆ, ਤੇ ਹੋਰ ਵੀ ਬਾਈਆਂ ਦੇ ਫੋਨ ਆ ਰਹੇ ਨੇ, ਕਹਿੰਦੇ ਅਸੀਂ spiti ਆਉਣ ਲੱਗੇ ਆ ਬਾਈ ਤੁਹਾਨੂੰ ਮਿਲਣਾ, ਤੇ ਮੈਸੇਜ ਮੂਸੇਜ ਮੈਨੂੰ ਕਰ ਲਿਓ, ਚਾਹੇ ਇੰਸਟਾਗ੍ਰਾਮ 'ਤੇ ਮੈਨੂੰ ਫੋਨ ਕਰ ਲਿਓ। ਮੈਂ ਹਜੇ ਇੱਥੇ ਹੀ ਆ ਜਿੰਨਾ ਚਿਰ ਪੰਜਾਬ 'ਚੋਂ ਗਰਮੀ ਨਹੀਂ ਜਾਂਦੀ। ਠੀਕ ਆ ਸਰ?
ਠੀਕ ਹੈ ਜੀ, ਓਕੇ।
ਚਲੋ ਜੀ, ਹੁਣ ਅਸੀਂ ਚਾਹ ਪਾਣੀ ਪੀਣ ਖੜ੍ਹੇ ਹਾਂ ਇੱਥੇ, ਚਾਹ ਪਾਣੀ ਪੀ ਲਈਏ। ਤੇ ਸਲਾਹ ਸਾਡੀ ਪਹਿਲਾਂ ਜਾਣ ਦੀ ਸੀ ਚਿਤਕੁਲ, ਪਰ ਚਿਤਕੁਲ ਹਜੇ ਪਚਾਨਵੇਂ ਕਿਲੋਮੀਟਰ ਆ, ਦੋ ਢਾਈ ਘੰਟਿਆਂ 'ਚ ਪਹੁੰਚਾਂਗੇ, ਫਿਰ ਜ਼ਿਆਦਾ ਹਨੇਰਾ ਹੋ ਜਾਊਗਾ।
ਤੇ ਦੇਖਦੇ ਹਾਂ ਕਿੱਥੇ ਰੁਕਣਾ।
ਤੇ ਬਾਈ ਵੀ ਹਜੇ ਪੰਜਾਬੋਂ ਆਇਆ, ਕਿੰਨੇ ਕਿਲੋਮੀਟਰ ਹੋ ਗਿਆ?
ਹੋ ਗਿਆ ਤਿੰਨ ਸੌ ਟੱਪ ਗਿਆ।
ਤਿੰਨ ਸੌ ਕਿਲੋਮੀਟਰ ਟੱਪ ਗਿਆ। ਹਾਂ, ਮਤਲਬ ਫਿਰ ਹੈ ਨਾ ਤਿੰਨ ਸੌ ਕਿਲੋਮੀਟਰ ਟੱਪ ਗਿਆ ਸਵੇਰ ਦਾ ਮੋਟਰਸਾਈਕਲ 'ਚ ਹੈਂ, ਤਿੰਨ ਸੌ ਸਤਾਈ ਕਿਲੋਮੀਟਰ ਹੋ ਗਿਆ।
ਤਿੰਨ ਸੌ ਸਤਾਈ, ਤਿੰਨ ਸੌ ਸਤਾਈ
ਤੇ ਹੁਣ ਬਾਈ ਹੋਰਾਂ ਨੇ ਵੀ ਆਰਾਮ ਕਰਨਾ, ਕੱਲ੍ਹ ਨੂੰ ਤੜਕੇ ਉੱਠ ਕੇ ਸਿੱਧੇ ਆ ਫਿਰ ਆਪਾਂ ਚਿਤਕੁਲ ਵਾਲੇ ਪਾਸੇ ਨੂੰ ਚੱਲੇ ਹਾਂ। ਠੀਕ ਆ, ਹੁਣ ਕਾਕਾ ਦਾ ਢਾਬਾ ਇੱਥੇ ਖੜ੍ਹੇ ਹਾਂ ਚਾਹ ਪਾਣੀ ਪੀਣ ਵਾਸਤੇ। ਚਾਹ ਪਾਣੀ ਇਨ ਦਾ ਸੈਂਸ ਵੀ ਕੁਛ ਖਾ ਪੀ ਲਵਾਂਗੇ, ਪਾਣੀ ਪੂਣੀ ਪੀ ਲਾਂਗੇ। ਮੇਰੀ ਤਾਂ ਚਾਹ ਬੰਦ ਕੀਤੀ ਹੋਈ ਆ।
ਚਲਾ ਲੈਣੀ ਆ।
ਅੱਜ ਤਾਂ ਯਾਰ ਸਵੇਰ ਦੀ ਵੀ ਇੱਧਰਲੇ ਪਾਸੇ ਗਰਮੀ ਸੀ ਆ, ਹੁਣ ਸ਼ਾਮ ਨੂੰ ਸਵਾ ਕੁ ਪੰਜ ਵਜੇ ਮੌਸਮ ਠੀਕ ਹੋਇਆ, ਨਹੀਂ ਬਹੁਤ ਕੈੜੀ ਧੁੱਪ ਸੀ। ਇਹ ਵੀ ਹੁਣ ਆਪਾਂ ਹਾਈਟ 'ਤੇ ਜਾਂਦੇ ਜਾ ਰਹੇ ਹਾਂ ਤਾਂ ਕਰਕੇ ਮੌਸਮ ਠੀਕ ਹੁੰਦਾ ਜਾ ਰਿਹਾ। ਥੱਲੇ ਤਾਂ ਰਾਮਪੁਰ ਤੋਂ ਪਿੱਛੇ ਤਾਂ ਪੂਰੀ ਗਰਮੀ ਵਾਲਾ ਮਾਹੌਲ ਸੀ, ਲੋਕ ਵੀ ਤਰਾਹ ਤਰਾਹ ਕਰੀ ਜਾਂਦੇ ਨੇ, ਇੱਥੋਂ ਵਾਲੇ ਲੋਕ ਵੀ ਤੀਹ ਪੈਂਤੀ ਡਿਗਰੀ ਦੇ ਹਿਸਾਬ ਨਾਲ। ਆਪਣੇ ਤਾਂ ਨੰਜਾ ਨੂੰ ਹੱਥ ਲਾ ਕੇ ਮੁੜਨ ਵਾਲਾ ਕੰਮ ਹੋਇਆ ਪਿਆ ਉਣਾਨਵੇਂ ਡਿਗਰੀ। ਚਲੋ ਅੱਜ ਦੇਖਦੇ ਹਾਂ ਕਿੱਥੇ ਰਹਿਣਾ, ਕੋਈ ਪੱਕਾ ਕਨਫਰਮ ਨਹੀਂ ਹੈਗਾ। ਚਿਤਕੁਲ ਵੈਸੇ ਪਚਾਨਵੇਂ ਕਿਲੋਮੀਟਰ ਆ, ਪਰ ਕੱਲ੍ਹ ਨੂੰ ਆਪਾਂ ਚਿਤਕੁਲ ਦੇਖਾਂਗੇ। ਅੱਜ ਆਪਣੇ ਰਾਹ ਦੇ ਵਿੱਚ ਟਪਰੀ ਵੀ ਆਊਗਾ, ਟਪਰੀ ਵੀ ਰੁਕ ਸਕਦੇ ਹਾਂ, ਕਿਰਚਮ ਵੀ ਰੁਕ ਸਕਦੇ ਹਾਂ, ਇਹ ਸ਼ਹਿਰਾਂ ਦੇ ਨਾਮ ਨੇ। ਅੱਜ ਆਪਾਂ ਟੈਂਟ ਨਹੀਂ ਲਾਉਣਾ, ਕਿਉਂਕਿ ਟੈਂਟ ਤਾਂ ਨਹੀਂ ਲਾਉਣਾ ਕਿਉਂਕਿ ਟੈਂਟ ਮੇਰੇ ਕੋਲ ਹੈਗਾ ਦੋ ਬੰਦਿਆਂ ਵਾਲਾ, ਇੱਕ ਪਾਸੇ ਮੈਂ ਪੈਂਦਾ ਹੁੰਦਾ, ਇੱਕ ਪਾਸੇ ਮੇਰਾ ਸਾਰਾ ਸਮਾਨ ਪਿਆ ਹੁੰਦਾ, ਸਮਾਨ ਵੀ ਆਪਣੇ ਕੋਲ ਕਾਫੀ ਆ ਹੈ ਨਾ, ਅਤੇ ਉੱਥੇ ਤੀਜੇ ਬੰਦੇ ਜੋਗੀ ਫਿਰ ਥਾਂ ਨਹੀਂ ਹੁੰਦੀ। ਅਤੇ ਹੁਣ ਫਿਰ ਆਪਾਂ ਨੂੰ ਅੱਜ ਕਿਤੇ ਨਾ ਕਿਤੇ ਹੋਟਲ ਜਾਂ ਹੋਮ ਸਟੇ ਦੇ ਵਿੱਚ ਰਹਿਣਾ ਪਊਗਾ। ਕਿੱਧਰ ਪਹਾੜਾਂ 'ਚ ਗੱਡੀ ਸਿਖਾਈ ਜਾਂਦਾ ਅਗਲਾ ਲੈ। ਜੀ ਸ਼ਿਮਲਾ ਡਿਸਟ੍ਰਿਕਟ ਖਤਮ ਹੋ ਗਈ ਅਤੇ ਹੁਣ ਆਪਾਂ ਐਂਟਰ ਕਰ ਰਹੇ ਹਾਂ ਜੀ ਕਿੰਨੌਰ ਦੇ ਵਿੱਚ। ਅਤੇ ਇਹ welcome gate ਬਣਾਇਆ ਹੋਇਆ, ਲਿਖਿਆ ਹੋਇਆ ਕਿੰਨੌਰ ਦਵਾਰ। ਇੱਥੋਂ ਸ਼ੁਰੂ ਹੋ ਗਿਆ ਜੀ ਕਿੰਨੌਰ। ਸ਼ਿਮਲਾ ਦੇਖ ਲਓ ਇੱਥੇ ਤੱਕ ਫੈਲਿਆ ਹੋਇਆ ਆ, ਜਿੰਨੀਆਂ ਵੀ ਪਿੱਛੇ ਪਿੱਛੇ ਸਾਰੀਆਂ ਥਾਵਾਂ, ਕੁਫਰੀ ਕਾਫਰੀ, ਚੈਲ ਚੂਲ ਹੋ ਗਿਆ, ਇੱਧਰ ਹਾਟੂ ਪੀਕ, ਚੱਲ ਜਿੱਥੇ ਤੱਕ ਆਪਾਂ ਹੁਣ ਆਏ ਹਾਂ ਸਾਰਾ ਸ਼ਿਮਲੇ ਦੇ ਅੰਡਰ ਸੀ। ਹੁਣ ਕਿੰਨੌਰ ਡਿਸਟ੍ਰਿਕਟ ਸ਼ੁਰੂ ਹੋ ਗਈ। ਕਿੰਨੌਰ ਦੇ ਵਿੱਚ ਮੌਸਮ ਦਾ ਵੀ ਫਰਕ ਆ। ਉਹ ਸਾਹਮਣੇ ਲਖਵੀਰ ਸਿੰਘ ਉਰਫ ਚੰਨੀ। ਲੇਹ ਕੀ ਮਨਾਲੀ ਸਭ ਵਾਟਾਂ ਨਾਪੀਆਂ, ਮਾਰਦੇ ਆ ਸਨ ਰੂਫ ਖੋਲ ਥਾਪੀਆਂ। ਵਿੱਚੋਂ ਵਿੱਚੋਂ ਸੜਕਾਂ ਟੁੱਟੀਆਂ ਹੋਈਆਂ ਨੇ। ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਜਿਹੜਾ ਪਾਸਾ ਆਪਾਂ ਹੁਣ ਘੁੰਮਾਂਗੇ ਨਾ, ਇਹ ਦੁਨੀਆ ਦੀਆਂ ਸਭ ਤੋਂ ਖਤਰਨਾਕ ਸੜਕਾਂ ਦੇ ਵਿੱਚੋਂ ਸੜਕਾਂ ਆਉਂਦੀਆਂ ਨੇ ਜਿਹੜੀਆਂ ਕਿੰਨੌਰ ਦੇ ਵਿੱਚ ਨੇ। ਤੁਸੀਂ ਗੂਗਲ ਵੀ ਕਰੋਗੇ ਨਾ ਤਾਂ ਵਰਲਡ ਮੋਸਟ ਡੇਂਜਰ ਰੋਡਸ ਦੇ ਵਿੱਚੋਂ ਇਹ ਵਾਲੀਆਂ ਸੜਕਾਂ ਨੇ। ਹਜੇ ਅੱਗੇ ਜਾ ਕੇ ਉਹ ਆਉਣਗੀਆਂ, ਤੁਹਾਨੂੰ ਆਪਾਂ ਦਿਖਾਵਾਂਗੇ ਬਹੁਤ ਘੈਂਟ ਘੈਂਟ ਨਜ਼ਾਰੇ, ਕਿਉਂਕਿ ਇਹ ਜਿਹੜੇ ਪਹਾੜ ਨੇ ਨਾ, ਨਿਰਾ ਪੱਥਰ ਆ ਇਹਨਾਂ ਦੇ ਵਿੱਚ, ਚੱਟਾਨਾਂ ਨੇ। ਜਿਵੇਂ ਲਦਾਖ ਵਾਲੇ ਪਾਸੇ ਆਪਾਂ ਜਾਂਦੇ ਹਾਂ, ਉੱਪਰ ਜਾ ਕੇ ਮਿੱਟੀ 'ਚ ਡਲੇ ਜਿਹੇ ਫਸੇ ਹੋਏ ਨੇ, ਐਵੇਂ ਦੇ ਪਹਾੜ ਨੇ। ਇਹ ਸਾਰੇ ਪੱਥਰ ਨੇ। ਹਾਫ ਟਨਲਿੰਗ ਸੜਕਾਂ ਜਿਹਨੂੰ ਕਿਹਾ ਜਾਂਦਾ, ਉਹ ਬਣੀਆਂ ਹੋਈਆਂ ਨੇ। ਹਾਫ ਟਨਲਿੰਗ ਮਤਲਬ ਅੱਧੀ ਸੁਰੰਗ। ਉਹ ਤੁਹਾਨੂੰ ਆਪਾਂ ਗਾਂਹ ਜਿਵੇਂ ਜਿਵੇਂ ਜਾਈ ਜਾਵਾਂਗੇ ਦਿਖਾਈ ਜਾਵਾਂਗੇ, ਠੀਕ ਆ। ਇਹ ਤਾਂ ਇੱਕੋ ਦਮ ਮੈਨੂੰ ਵਿਊ ਜਿਹਾ ਲੱਗਿਆ, ਮੈਨੂੰ ਤਾਂ ਚੱਲ ਗੱਲ ਚੇਤੇ ਆ ਗਈ, ਮੈਂ ਤੁਹਾਨੂੰ ਦੱਸਤੀ। ਨੇ ਇਸ ਟੂਰ ਦਾ ਸਭ ਤੋਂ ਪਹਿਲਾ ਵਾਟਰਫਾਲ ਆਹ ਦੇਖੋ, ਵਧੀਆ ਚੱਲ ਰਿਹਾ। ਹੁਣ ਇੱਥੇ ਠੰਡ ਜੀ ਹੋ ਗਈ, ਜੇ ਗਰਮੀ ਹੁੰਦੀ ਫਿਰ ਤਾਂ ਲਾ ਵੜ ਜਾਂਦੇ ਅੰਦਰ ਕੱਪੜੇ ਲਾ ਕੇ। ਮੋਟਰ ਮੋਟਰਸਾਈਕਲ ਧੋਣ ਨੂੰ ਵਧੀਆ ਹੈ। ਉਧਰ ਕੈਂਪਿੰਗ ਚੱਲ ਰਹੀ ਆ, ਇੱਧਰ ਮੋਟਰਸਾਈਕਲ ਖੜੇ ਨੇ, ਪੈਗ ਨਾਲ ਭੁਜੀਆ ਚੱਲ ਰਿਹਾ। ਚਲੋ ਜੀ, ਆਪਦੀ ਆਪਦੀ ਖੁਰਾਕ ਆ ਸਾਰਿਆਂ ਦੀ। ਤੁਹਾਨੂੰ ਮੈਂ ਹੁਣ ਰਾਹ ਦਿਖਾਉਣਾ ਬਈ ਯਾਰ ਇੱਥੋਂ ਦਾ ਨਾ। ਆਹ ਰਾਹ ਦੀਆਂ ਤੁਸੀਂ ਸ਼ਾਇਦ ਫੋਟੋਆਂ ਦੇਖੀਆਂ ਹੋਣ, ਸ਼ਾਇਦ ਨਾ ਦੇਖੀਆਂ ਹੋਣ, ਪਰ ਆਹ ਦੇਖੋ ਬਈ ਪਹਾੜ ਦੇਖੋ, ਵਿਚਾਲੋਂ ਕੱਟਿਆ ਹੋਇਆ ਦੋਨੇ ਪਾਸੇ ਪਹਾੜ। ਲੈ ਇੱਧਰ ਰੀਲਾਂ ਬਣਾ ਰਿਹਾ ਬਾਈ। ਹੁਣ ਆਪਾਂ ਗਾਂਹ ਨੂੰ ਚੱਲੇ ਆ। ਜਮੇ ਹੀ ਯਾਰ ਨਾ ਪੱਥਰ ਹੀ ਫਸਿਆ ਖੜਾ, ਤੇ ਉਹ ਪੱਥਰ ਵੀ ਵਿਚਾਲੇ, ਜਿਵੇਂ ਕਈ ਵਾਰ ਕੋਈ ਲੱਕੜ ਦਾ ਗੁਟਕਾ ਫਸਾ ਕੇ ਲੱਕੜ ਨੂੰ ਕੱਸ ਦਿੰਦੇ, ਉਵੇਂ ਉਹ ਪੱਥਰ ਫਸਿਆ ਹੋਇਆ। ਲੋਕ ਇਹਦੇ ਵਿੱਚ ਦੀ ਆਉਂਦੇ ਨੇ, ਫੋਟੋਆਂ ਖਿਚਾਉਂਦੇ ਨੇ। ਪੰਦਰਾਂ ਵੀਹ ਮਿੰਟ ਆਪਾਂ ਵੀ ਲਾਏ ਨੇ। ਚੀਜ਼ ਸੋਹਣੀ ਆ ਇਹ, ਮੈਂ ਰੀਲਾਂ ਰੂਲਾਂ 'ਚ ਬਹੁਤ ਦੇਖੀ ਆ, ਅੱਜ ਪਹਿਲੀ ਵਾਰੀ ਆਪ ਲਾਈਵ ਦੇਖਣ ਨੂੰ ਮਿਲੀ ਆ। ਦੇਖੋ ਇੱਕ ਪੂਰਾ ਪਹਾੜ ਸੀ, ਵਿਚਾਲੋਂ ਪਾੜ ਲਿਆ, ਜਿਹੜਾ ਇੱਧਰਲਾ ਪਾਸਾ ਸੀ ਉਹ ਐਂ ਰਹਿਣ ਦਿੱਤਾ ਗਿਆ। ਇਹਨੂੰ ਵੀ ਗੇਟਵੇ ਆਫ ਕਿੰਨੌਰ ਕਹਿ ਦਿੰਦੇ ਨੇ, ਠੀਕ ਆ। ਚਲੋ ਜੀ, ਚੀਜ਼ ਸੋਹਣੀ ਸੀ ਇਹ। ਨਿਗਲੂ ਸਰੀ ਚਾਰ ਕਿਲੋਮੀਟਰ ਰਹਿ ਗਿਆ। ਆਹ ਦੇਖੋ ਕਿਵੇਂ ਤਿੱਖੇ ਤਿੱਖੇ ਪਹਾੜ ਖੜੇ ਨੇ ਹਨਾ। ਇਹ ਤਾਂ ਹਜੇ ਸ਼ੁਰੂਆਤਾਂ ਨੇ ਸੱਜਣੋ, many more things to go, ਬਹੁਤ ਕੁਛ ਆਊਗਾ ਅੱਗੇ ਹੋਰ। ਕੀ ਬਰੋਲਾ ਬਣਿਆ ਹੋਇਆ ਰੇਤੇ ਵਾਲਾ। ਓਏ ਸੱਜਣਾ, ਇਹ ਕੋਈ ਗੱਲ ਤੇ ਨਹੀਂ ਨਾ। ਓਏ ਹੋਏ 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 ਹੋਏ, ਭਰਤੇ ਉਹ ਭਰਤੇ। ਓਏ ਹੋਏ ਹੋਏ, ਕਿਵੇਂ ਦਾੜ ਦਾੜ ਕਣੀਆਂ ਉਹ ਵੱਜਦੀਆਂ ਨੇ, ਬੱਟੀਆਂ ਵੱਜਦੀਆਂ ਨੇ। ਪੂਰੀ ਤੇਜ਼ ਹਵਾ ਚੱਲ ਰਹੀ ਆ, ਮੋਟਰਸਾਈਕਲ ਟੇਢਾ ਹੋ ਹੋ ਜਾ ਰਿਹਾ ਇੱਧਰ ਨੂੰ। ਇੱਧਰੋਂ ਲੈਂਡ ਸਲਾਈਡ ਦਾ ਵੀ ਡਰ ਰਹਿੰਦਾ। ਚੱਲ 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 ਚੱਲ, ਜਿੱਪਾਂ ਜੁੱਪਾਂ ਬੰਦ ਕਰ ਲਈਏ ਕੋਟ ਦੀਆਂ, ਕਿਤੇ ਫੇਫੜਿਆਂ 'ਚ ਵੜ ਜੇ ਰੇਤਾ।
ਉਹ ਤਾਂ ਗੱਡੀ ਜਿਹੀ ਵਾਲਾ ਜਦੋਂ ਮੂਹਰੇ ਆਇਆ, ਉਹਦੇ ਮੂਹਰੇ ਇੰਨਾ ਰੇਤਾ ਆ ਗਿਆ, ਹਨੇਰਾ ਹੀ ਹੋ ਗਿਆ, ਗੱਡੀ ਉਹ ਰੋਕ ਲਈ ਉਹਨੇ। ਆਹ ਦੇਖੋ ਸਿਰ ਤੇ ਮੇਰੇ ਪਹਾੜ ਦੀ ਛੱਤ ਆ ਬਾਈ, ਥੱਲੇ ਮੋਟਰਸਾਈਕਲ, ਉੱਪਰ ਪਹਾੜ। ਕਿਵੇਂ ਚੱਲੀਏ? ਚਲੋ ਚਲੋ। ਆ ਕੋਈ ਬਾਈ ਮੇਰੇ ਵਾਂਗੂ ਸਮਾਨ ਲੱਦੀ ਜਾਂਦਾ, ਸਮਾਨ ਵੀ ਫੁੱਲ ਆ, ਮਗਰ ਵੀ ਬੰਦਾ ਬੈਠਾ, ਟਰਾਈਪੋਡ ਹੱਥ 'ਚ ਆ, ਪੂਰਾ ਆਨੰਦ ਲੈਂਦੇ ਜਾਂਦੇ ਨੇ ਮਹਾਰਾਜ। ਦੂਜੀਆਂ ਪੀਪੀਆਂ ਟੰਗੀਆਂ ਹੋਈਆਂ ਨੇ ਤੇਲ ਤੂਲ ਪਾਉਣ ਨੂੰ ਐਕਸਟਰਾ। ਇਹ ਪਿੰਡ ਹੈਗਾ ਜੀ ਪਾਲਿੰਗੀ। ਹੁਣ ਅਸੀਂ ਬਸ ਕਮਰਾ ਹੋਟਲ ਕੋਈ ਲੱਭ ਰਹੇ ਹਾਂ, ਮਿਲ ਜੇ ਤਾਂ ਉੱਥੇ ਹੀ ਰਹਿ ਜਾਂਗੇ। ਸਾਨੂੰ ਐ ਵੀ ਕੋਈ ਹੋਮ ਸਟੇ ਦਾ ਮਿਲ ਜੇ ਜਿਹੜਾ ਮੇਨ ਰੋਡ ਤੇ ਹੀ ਹੋਵੇ, ਤੜਕੇ ਭਕਾਈ ਜੀ ਨਾ ਕਰਨੀ ਪਵੇ ਬਾਹਲਾ।
ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਤੇ ਰਾਤ ਆਪਾਂ ਕਮਰਾ ਲੈ ਲਿਆ ਸੀ, ਪਰ ਵੀਡੀਓ ਦੀ ਐਂਡਿੰਗ ਕਰਨਾ ਭੁੱਲ ਗਏ। ਥੋੜ੍ਹੇ ਜਿਹੇ ਥੱਕੇ ਹੋਏ ਸੀ ਕਿਉਂਕਿ ਪਿੱਛੇ ਗਰਮੀ ਬਹੁਤ ਜ਼ਿਆਦਾ ਸੀ, ਇੱਥੇ ਮੌਸਮ ਠੀਕ ਸੀ। ਤੇ ਹੁਣ ਸਵੇਰ ਦਾ ਟਾਈਮ ਆ, ਸਵੇਰੇ ਤਿਆਰ ਹੋਏ ਬੈਠੇ ਆ ਤੇ ਨਵੀਂ ਵੀਡੀਓ ਹੁਣ ਆਪਾਂ ਸ਼ੁਰੂ ਕਰਾਂਗੇ ਤੇ ਇੱਥੋਂ ਆਪਾਂ ਜਾਵਾਂਗੇ ਜਿਹੜੀਆਂ ਥਾਂ ਵੱਲ, ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।